ਤਸਵੀਰ ਦੇਖੋ ਤੁਸੀਂ ਕਿਵੇਂ ਇੱਥੇ
ਵਿਦਿਆਰਥੀਆਂ ਨੂੰ ਦੇਖੋ, ਦੇਖੋ ਵਿਦਿਆਰਥੀਆਂ ਦੇ ਨਾਲ ਕਿਵੇਂ ਧੱਕੇਸ਼ਾਹੀ ਹੋ ਰਹੀ ਹੈ। ਧੱਕਾ ਹੈ ਦੇਖੋ ਚੰਡੀਗੜ੍ਹ ਪੁਲਿਸ ਦਾ।
ਚੰਡੀਗੜ੍ਹ ਪੁਲਿਸ ਇੱਕ ਵੱਡਾ ਧੱਕਾਸ਼ਾਹੀ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਵਿਦਿਆਰਥੀ ਦੇ ਕੋਲ ਪਹਿਚਾਣ ਪੱਤਰ ਵੀ ਹੈ ਤਾਂ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇੱਥੇ
2 ਨੰਬਰ ਗੇਟ ਦੀਆਂ ਤਸਵੀਰਾਂ। ਨਹੀਂ, ਹੁਣੇ ਭੇਜ ਦੋ।
ਤੁਸੀਂ ਜਾਣ ਦਿਓ ਨਾ ਹੁਣ ਉਹਨਾਂ ਨੂੰ।
ਹੁਣ ਕੀ ਹੋਇਆ? ਹੁਣੇ ਭੇਜ ਦੋ। ਹੁਣ ਕਿਹੜਾ
ਸੈਨੇਟ ਇਲੈਕਸ਼ਨ ਨੂੰ ਲੈ ਕੇ, ਸਿੱਧੀ ਗੇਟ ਲੈ ਕੇ ਪੂਰੀ
ਥੋੜਾ ਪਿੱਛੇ ਕਰ ਲੈ ਰਵੀ, ਮੈਂ ਥੋੜਾ
ਛੋੜ ਦੇ ਮੈਡਮ। ਬਾਹਰ ਨਹੀਂ ਛੋੜ ਕੇ।
ਦੇਖੋ ਧੱਕਾ ਕਿਵੇਂ ਕੀਤਾ ਜਾ ਰਿਹਾ ਵਿਦਿਆਰਥੀਆਂ ਨਾਲ। ਦੇਖੋ ਨਾ ਦੇ ਉੱਤੇ ਇਹ ਕਿਸ ਤਰ੍ਹਾਂ ਦੇ ਨਾਲ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ। ਥੋੜਾ ਥੋੜਾ ਪਿੱਛੇ ਕਰ। ਮੈਡਮ, ਗੇਟ ਖੋਲ ਦੋ ਨਾ ਫਿਰ ਇਹਨਾਂ ਨੂੰ, ਫਿਰ ਕੰਧਾਂ ਕਿਉਂ ਟੱਪਣਗੇ ਵਿਦਿਆਰਥੀ? ਫਿਰ ਗੇਟ ਕਿਉਂ ਟੱਪਣਗੇ? ਗੇਟ ਖੋਲ ਹੀ ਦਿਓ ਇਹਨਾਂ ਨੂੰ।
ਗੇਟ ਖੋਲ ਦੋ ਯਾਰ ਇੱਕ ਬਾਰ। ਆਜਾ ਬੇਟਾ, ਗੇਟ ਖੋਲ ਦੋ ਯਾਰ ਇੱਕ ਬਾਰ।
ਆਹੀ ਜਿੱਥੇ ਤਾਲਾ ਸੀ ਉੱਥੇ ਗੇਟ ਖੋਲ।
ਆਜਾ ਬੇਟਾ, ਆਜਾ।
ਤੁਹਾਡੇ ਕੋਲ ਤਾਂ ਆਈਡੀ ਕਾਰਡ ਵੀ ਹੈ, ਦਿਖਾ ਦਿਓ ਥੋੜਾ ਜਿਹਾ। ਦੇਖੋ, ਇਹਨਾਂ ਲਵੇ ਆਈਡੀ ਕਾਰਡ ਆ, ਦੇਖੋ।
ਪਰ ਫਿਰ ਵੀ ਮੈਨੂੰ ਅੰਦਰ ਨਹੀਂ ਜਾਣ ਦੇ ਰਹੇ ਤੇ ਉਹਨਾਂ ਨੇ ਕਿਹਾ ਕਿ ਮੇਨ ਗੇਟ ਖੋਲੇ ਜਾਊਂਗਾ, ਪਰ ਇਹ ਮੇਨ ਗੇਟ ਵੀ ਨਹੀਂ ਖੋਲ ਰਹੇ।
ਤੁਸੀਂ ਇਸ ਤਰੀਕੇ ਨਾਲ ਅੰਦਰ ਗਏ ਜਿਵੇਂ ਕੋਈ ਚੋਰ ਹੁੰਦਾ, ਡਾਕੂ।
ਸੋ ਇਸ ਸਮੇਂ
ਕਿ ਵਿਦਿਆਰਥੀ ਨਾਲ ਕਿੰਨਾ ਧੱਕਾ ਹੋ ਰਿਹਾ?
ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ ਇਹ, ਬਹੁਤ ਜ਼ਿਆਦਾ। ਸਾਨੂੰ ਕਿਉਂ ਤੰਗ ਕਰੇ? ਅਸੀਂ ਘਰੋਂ ਆਏ ਆ ਤੇ ਸਾਡੇ ਕੋਲ ਇੰਨਾ ਇੰਨਾ ਸਮਾਨ ਆ, ਹੁਣ ਅਸੀਂ ਕਿੱਥੇ ਜਾਈਏ? ਸੜਕਾਂ ਪਰ ਰੁਲੀਏ? ਸਾਡੇ ਤੇ ਹੋਸਟਲ ਹੀ ਹੈ ਇੱਥੇ, ਅਸੀਂ ਤਾਂ ਹੋਸਟਲ ਹੀ ਜਾਣਾ।
ਤੁਸੀਂ ਘਰ ਤੋਂ ਆਏ ਹੋ? ਕਿੱਥੋਂ ਕਿੱਥੋਂ
ਘਰ ਤੋਂ ਆਈ ਹਾਂ ਮੈਂ।
ਕਿੱਥੋਂ, ਕਿਹੜੇ ਇਲਾਕੇ ਦੇ ਰਹਿਣ ਵਾਲੇ?
ਅਨੰਦਪੁਰ ਸਾਹਿਬ ਦੀ ਹਾਂ।
ਅਨੰਦਪੁਰ ਸਾਹਿਬ ਤੋਂ ਆਏ ਹੋ। ਸਵੇਰੇ ਚੱਲੇ ਹੋਵੋਗੇ, ਉਰੇ ਆ ਕੇ ਫਿਰ ਤੁਹਾਨੂੰ
ਸਵੇਰੇ ਮੈਂ 5 ਵਜੇ ਦੀ ਨਿਕਲੀ ਹੋਈ ਘਰ ਤੋਂ ਤੇ ਬਹੁਤ ਜ਼ਿਆਦਾ ਤੰਗ ਕਰ ਰਹੇ ਤੇ ਕੀ ਕਰੇ ਕਿ ਮੇਨ ਗੇਟ ਖੋਲੇ ਜਾਗਾ, ਮੇਨ ਗੇਟ ਵੀ ਨਹੀਂ ਖੋਲ ਰਹੇ ਇਹ।
ਬਿਲਕੁਲ, ਤਾਂ ਅਜਿਹੇ ਦੇ ਵਿੱਚ ਹੁਣ ਵਿਦਿਆਰਥੀ
ਸੋ ਇਸ ਸਮੇਂ ਜਿਹੜੀ ਦੇਖੋ ਬੱਸਾਂ ਰੋਕੀਆਂ ਗਈਆਂ ਨੇ ਮੇਨ ਗੇਟ ਤੇ।
ਜਿਨ੍ਹਾਂ ਦੇ ਕੋਲ ਆਈਡੀ ਕਾਰਡ ਆ ਕੀ ਉਹਨਾਂ ਦੇ ਉੱਪਰ ਪਾਬੰਦੀ ਆ। ਆਈਡੀ ਕਾਰਡ ਦਿਖਾਓ। ਆਈਡੀ ਕਾਰਡ ਚੱਲੀ ਹੋਈ ਆ, ਆਈਡੀ ਕਾਰਡ ਆ ਦੇਖੋ। ਨਹੀਂ ਨਹੀਂ, ਕੋਈ ਕਾਰਡ ਦੇਖਿਆ ਨਹੀਂ, ਸਾਰਾ ਕਾਰਡ ਦੇਖ ਲਓ ਹੁਣੇ। ਦੇਖੋ, ਦਿਖਾ ਦਿਓ ਮੈਡਮ, ਕਾਰਡ ਦਿਖਾ ਦਿਓ। ਸਾਰਾ ਕਾਰਡ ਦੇਖ ਲਓ ਨਾ, ਇਹਨਾਂ ਦਾ ਪਿਆ ਇਹਨਾਂ ਕੋਲ।
मैं इनसे बात ना करूं?
ਕਰੋ ਕਰੋ, ਨਹੀਂ ਨਹੀਂ, ਮੈਂ ਕਿਉਂ?
We will take decision ਜੀ, ਲੈ ਲੈਂਗੇ ਡਿਸੀਜਨ, ਲੈ ਲੈਂਗੇ। ਕਿੰਨੇ ਟਾਈਮ ਚ ਸਰ?
ਨਹੀਂ, ਕਿੰਨਾ ਕਿੰਨਾ ਦੋ, ਉਹਨੂੰ 1.5-2 ਘੰਟੇ ਹੋ ਗਏ ਉਹਨੂੰ ਉੱਥੇ ਜਦੋਂ ਨਹੀਂ, ਤੁਹਾਡੇ ਲਵੇ ਹਦਾਇਤ ਹੈ?
ਅਸੀਂ ਕਿਉਂ ਹਟਾਂਗੇ? ਅਸੀਂ ਅਸੀਂ ਕਿਉਂ
ਤੁਹਾਡੇ ਲਵੇ ਹਦਾਇਤ ਹੈਗੀ ਹੈ ਇਸੇ ਤਰ੍ਹਾਂ ਦੀ ਵੀ ਆਇਡੈਂਟੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਰੋਕ ਲਓ? ਤੁਹਾਨੂੰ ਹੁਕਮ ਹੈ ਇਸ ਤਰ੍ਹਾਂ ਦਾ? ਕੋਈ ਹਦਾਇਤ ਮਿਲੀ ਹੈ ਤੁਹਾਨੂੰ?
देख लेंगे हम इस चीज को।
ਤਸਵੀਰ ਦੇਖੋ ਤੁਸੀਂ ਕਿਵੇਂ ਇੱਥੇ
ਵਿਦਿਆਰਥੀਆਂ ਨੂੰ ਦੇਖੋ, ਦੇਖੋ ਵਿਦਿਆਰਥੀਆਂ ਦੇ ਨਾਲ ਕਿਵੇਂ ਧੱਕੇਸ਼ਾਹੀ ਹੋ ਰਹੀ ਹੈ। ਧੱਕਾ ਹੈ ਦੇਖੋ ਚੰਡੀਗੜ੍ਹ ਪੁਲਿਸ ਦਾ।
ਚੰਡੀਗੜ੍ਹ ਪੁਲਿਸ ਇੱਕ ਵੱਡਾ ਧੱਕਾਸ਼ਾਹੀ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਵਿਦਿਆਰਥੀ ਦੇ ਕੋਲ ਪਹਿਚਾਣ ਪੱਤਰ ਵੀ ਹੈ ਤਾਂ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇੱਥੇ
2 ਨੰਬਰ ਗੇਟ ਦੀਆਂ ਤਸਵੀਰਾਂ। ਨਹੀਂ, ਹੁਣੇ ਭੇਜ ਦੋ।
ਤੁਸੀਂ ਜਾਣ ਦਿਓ ਨਾ ਹੁਣ ਉਹਨਾਂ ਨੂੰ।
ਹੁਣ ਕੀ ਹੋਇਆ? ਹੁਣੇ ਭੇਜ ਦੋ। ਹੁਣ ਕਿਹੜਾ
ਸੈਨੇਟ ਇਲੈਕਸ਼ਨ ਨੂੰ ਲੈ ਕੇ, ਲੈ ਕੇ ਪੂਰੀ।
ਮੇਰੇ ਤੇ ਪੈ ਗਈ ਆਪਣਾ ਹਿਸਾਬ ਨਾਲ। ਬਾਂਹ ਛੱਡ। ਇੱਕ ਬਾਰ ਆ ਜਾ।
ਥੋੜਾ ਪਿੱਛੇ ਕਰ ਲੈ ਰਵੀ, ਮੈਂ ਥੋੜਾ।
ਛੋੜ ਦੇ ਮੈਡਮ। ਬਾਂਹ ਛੱਡ। ਹਾਂ, ਬਾਂਹ ਨਹੀਂ ਛੋੜ ਕੇ।
ਦੇਖੋ ਧੱਕਾ ਕਿਵੇਂ ਕੀਤਾ ਜਾ ਰਿਹਾ ਵਿਦਿਆਰਥੀਆਂ ਨਾਲ। ਦੇਖੋ ਉਹਨਾਂ ਦੇ ਉੱਤੇ ਇਹ ਕਿਸ ਤਰ੍ਹਾਂ ਦੇ ਨਾਲ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ। ਥੋੜਾ ਥੋੜਾ ਪਿੱਛੇ ਕਰ। ਮੈਡਮ, ਗੇਟ ਖੋਲ ਦੋ ਨਾ ਫਿਰ ਇਹਨਾਂ ਨੂੰ, ਫਿਰ ਕੰਧਾਂ ਕਿਉਂ ਟੱਪਣਗੇ ਵਿਦਿਆਰਥੀ? ਫਿਰ ਗੇਟ ਕਿਉਂ ਟੱਪਣਗੇ? ਗੇਟ ਖੋਲ ਹੀ ਦਿਓ ਇਹਨਾਂ ਨੂੰ।
ਗੇਟ ਖੋਲ ਦੋ ਯਾਰ ਇੱਕ ਬਾਰ। ਆ ਜਾ ਬੇਟਾ, ਆ ਗੇਟ ਖੋਲ ਦੋ ਯਾਰ ਇੱਕ ਬਾਰ।
ਆਹੀ ਜਿੱਥੇ ਤਾਰਾ ਸੀ ਉੱਥੇ ਗੇਟ ਖੋਲ।
ਆ ਜਾ ਬੇਟਾ, ਆ ਜਾ। ਰੋਕਾ ਕੋਈ ਨਹੀਂ।
ਤੁਹਾਡੇ ਕੋਲ ਤਾਂ ਆਈਡੀ ਕਾਰਡ ਵੀ ਹੈ, ਦਿਖਾ ਦਿਓ ਥੋੜਾ ਜਿਹਾ। ਦੇਖੋ, ਇਹਨਾਂ ਲਵੇ ਆਈਡੀ ਕਾਰਡ ਆ।
ਦਿੱਤਾ, ਪਰ ਇਹ ਫਿਰ ਵੀ ਮੈਨੂੰ ਅੰਦਰ ਨਹੀਂ ਜਾਣ ਦੇ ਰਹੇ ਤੇ ਉਹਨਾਂ ਨੇ ਕਿਹਾ ਕਿ ਮੇਨ ਗੇਟ ਖੋਲੇ ਜਾਊਂਗਾ, ਪਰ ਇਹ ਮੇਨ ਗੇਟ ਵੀ ਨਹੀਂ ਖੋਲ ਰਹੇ।
ਤੁਸੀਂ ਇਸ ਤਰੀਕੇ ਨਾਲ ਅੰਦਰ ਗਏ ਜਿਵੇਂ ਕੋਈ ਚੋਰ ਹੁੰਦਾ, ਡਾਕੂ।
ਸੋ ਇਸ ਸਮੇਂ
ਕਿ ਵਿਦਿਆਰਥੀ ਨਾਲ ਕਿੰਨਾ ਧੱਕਾ ਹੋ ਰਿਹਾ?
ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ ਇਹ, ਬਹੁਤ ਜ਼ਿਆਦਾ। ਸਾਨੂੰ ਕਿਉਂ ਤੰਗ ਕਰੇ? ਅਸੀਂ ਘਰੋਂ ਆਏ ਆ ਤੇ ਸਾਡੇ ਕੋਲ ਇੰਨਾ ਇੰਨਾ ਸਮਾਨ ਆ, ਹੁਣ ਅਸੀਂ ਕਿੱਥੇ ਜਾਈਏ? ਸੜਕਾਂ ਪਰ ਰੁਲੀਏ? ਸਾਡੇ ਤੇ ਹੋਸਟਲ ਹੀ ਹੈ ਇੱਥੇ, ਅਸੀਂ ਤਾਂ ਹੋਸਟਲ ਹੀ ਜਾਣਾ।
ਤੁਸੀਂ ਘਰ ਤੋਂ ਆਏ ਹੋ? ਕਿੱਥੋਂ ਕਿੱਥੋਂ ਆਏ?
ਘਰ ਤੋਂ ਆਈ ਹਾਂ ਮੈਂ।
ਕਿੱਥੋਂ, ਕਿਹੜੇ ਇਲਾਕੇ ਦੇ ਰਹਿਣ ਵਾਲੇ?
ਅਨੰਦਪੁਰ ਸਾਹਿਬ ਦੀ ਹਾਂ।
ਅਨੰਦਪੁਰ ਸਾਹਿਬ ਤੋਂ ਆਏ ਹੋ। ਸਵੇਰੇ ਚੱਲੇ ਹੋਵੋਗੇ, ਉਰੇ ਆ ਕੇ ਫਿਰ ਤੁਹਾਨੂੰ
ਸਵੇਰੇ ਮੈਂ 5 ਵਜੇ ਦੀ ਨਿਕਲੀ ਹੋਈ ਘਰ ਤੋਂ ਤੇ ਬਹੁਤ ਜ਼ਿਆਦਾ ਤੰਗ ਕਰ ਰਹੇ ਤੇ ਕੀ ਕਰੇ ਕਿ ਮੇਨ ਗੇਟ ਖੋਲੇ ਜਾਂਦਾ, ਮੇਨ ਗੇਟ ਵੀ ਨਹੀਂ ਖੋਲ ਰਹੇ ਇਹ।
ਬਿਲਕੁਲ, ਤਾਂ ਅਜਿਹੇ ਦੇ ਵਿੱਚ ਹੁਣ ਵਿਦਿਆਰਥੀ
ਸੋ ਇਸ ਸਮੇਂ ਜਿਹੜੀ ਦੇਖੋ ਬੱਸਾਂ ਰੋਕੀਆਂ ਗਈਆਂ ਨੇ ਮੇਨ ਗੇਟ ਤੇ।
ਇਹਨਾਂ ਦੇ ਕੋਲ ਆਈਡੀ ਕਾਰਡ ਆ, ਕੀ ਉਹਨਾਂ ਦੇ ਉੱਪਰ ਪਾਬੰਦੀ ਆ? ਆਈਡੀ ਕਾਰਡ ਦਿਖਾਓ। ਆਈਡੀ ਕਾਰਡ ਚੱਲੀ ਹੋਈ ਆ, ਆਈਡੀ ਕਾਰਡ ਆ ਦੇਖੋ। ਨਹੀਂ ਨਹੀਂ, ਕੋਈ ਨਹੀਂ, ਸਾਰਾ ਕਾਰਡ ਦੇਖ ਲਓ ਹੁਣੇ, ਦੇਖੋ, ਦਿਖਾ ਦਿਓ ਮੈਡਮ, ਕਾਰਡ ਦਿਖਾ ਦਿਓ। ਸਾਰਾ ਕਾਰਡ ਦੇਖ ਲਓ ਨਾ ਇਹਨਾਂ ਦਾ ਪਿਆ ਇਹਨਾਂ ਕੋਲ।
मैं इनसे बात ना करूं?
ਕਰੋ ਕਰੋ, ਨਹੀਂ, ਨਹੀਂ, ਕਾਰਡ ਮੈਂ ਕਿਉਂ?
We will take decision ਜੀ, ਲੈ लेंगे, डिसीजन ले लेंगे उसमें। ਕਿੰਨੇ ਟਾਈਮ ਚ ਸਰ?
ਨਹੀਂ, ਕਿੰਨੇ ਕਿੰਨੇ ਉਹਨੂੰ ਡੇਢ 2 ਘੰਟੇ ਹੋ ਗਏ ਉਹਨੂੰ ਇੱਥੇ ਜੱਦੋ-ਜਹਿਦ ਕਰਦੇ।
ਬੱਚੀ ਰੋ ਰਹੀ ਹੈ ਸਰ, ਇੱਥੇ ਖੜੀ ਹੋਈ। ਕਿਉਂ ਹਟਾਂਗੇ ਅਸੀਂ?
ਨਹੀਂ, ਤੁਹਾਡੇ ਲਵੇ ਹਦਾਇਤ ਹੈ?
ਅਸੀਂ ਕਿਉਂ ਹਟਾਂਗੇ?
ਤੁਹਾਡੇ ਲਵੇ ਹਦਾਇਤ ਹੈਗੀ ਇਸੇ ਤਰ੍ਹਾਂ ਦੀ ਵੀ ਆਇਡੈਂਟੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਰੋਕ ਲਓ? ਤੁਹਾਨੂੰ ਹੁਕਮ ਹੈ ਇਸ ਤਰ੍ਹਾਂ ਦਾ? ਕੋਈ ਹਦਾਇਤ ਮਿਲੀ ਹੈ ਤੁਹਾਨੂੰ?
देख लेंगे हम इस चीज़ को।